ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਕੇਸਾਂ ਦੇ ਵਿੱਚ ਪੰਜਾਬ ਹਾਈ ਕੋਰਟ ਨੇ ਪੰਜਾਬ ਤੋਂ ਕੇਸਸ ਟ੍ਰਾਂਸਫਰ ਕਰਤੇ ਨੇ ਬਾਹਰ, ਇਹ ਕਹਿ ਕੇ ਕਿ ਜੀ ਪੰਜਾਬ ਵਿੱਚ ਮਾਹੌਲ ਠੀਕ ਨਹੀਂ ਹੈ, ਤੇ ਇਸ ਕਰਕੇ ਬਠਿੰਡੇ ਤੋਂ, ਫਰੀਦਕੋਟ ਤੋਂ ਤੇ ਨਾਲੇ ਮੋਗੇ ਤੋਂ ਕੇਸ ਬਾਹਰ ਟ੍ਰਾਂਸਫਰ ਕਰ ਦਿੱਤੇ। ਔਰ ਇਹ ਜਿਹੜੀਆਂ ਫਾਈਂਡਿੰਗ ਆ, ਇਹ ਪੰਜਾਬ ਹਾਈ ਕੋਰਟ ਨੇ ਆਪਣੇ ਆਰਡਰ ਦੇ ਵਿੱਚ ਦਿੱਤੀਆਂ, ਜੋ ਪੱਚੀ ਮਾਰਚ ਦਾ ਦੋ ਹਜ਼ਾਰ ਪੱਚੀ ਦਾ ਆਰਡਰ ਆ। ਉਹਦੇ ਵਿੱਚ ਪੰਜਾਬ ਹਾਈ ਕੋਰਟ ਨੇ ਸਤਾਰਾਂ ਮਾਰਚ ਸਤਾਰਾਂ ਮਾਰਚ ਦੋ ਹਜ਼ਾਰ ਪੱਚੀ ਦਾ ਆਰਡਰ ਆ, ਜਿਹਦੇ 'ਚ ਪੰਜਾਬ ਹਾਈ ਕੋਰਟ ਨੇ ਇਹ ਗੱਲ ਕਹੀ ਆ ਕਿ ਪੰਜਾਬ ਦੇ ਵਿੱਚ ਮਾਹੌਲ ਇੱਕ free and fair impartial trial ਵਾਸਤੇ ਨਹੀਂ ਹੈ। ਐਡੀ ਵੱਡੀ ਗੱਲ ਹਾਈ ਕੋਰਟ ਨੇ ਕਹਿਤੀ ਔਰ ਪੰਜਾਬ ਸਰਕਾਰ ਨੇ ਉਹਦੇ ਖਿਲਾਫ ਕੋਈ ਅਪੀਲ ਹੀ ਨਹੀਂ ਫਾਈਲ। ਪੰਜਾਬ ਸਰਕਾਰ ਨੇ ਇਸ ਨੂੰ ਮੰਨ ਲਿਆ ਕਿ ਪੰਜਾਬ ਦੇ ਵਿੱਚ ਮਾਹੌਲ ਠੀਕ ਨਹੀਂ। ਬੜੀ ਹੈਰਾਨੀ ਦੀ ਗੱਲ, ਬੜੀ ਹੈਰਾਨੀ ਦੀ ਗੱਲ। ਇੱਕ ਕੰਪਲੇਨੈਂਟ ਮੋਗੇ ਦੇ ਕੇਸ ਵਿੱਚ ਗੁਰਸੇਵਕ ਸਿੰਘ, ਜਿਹਦਾ ਨਾਮ ਸੇਵਕ ਸਿੰਘ ਆ ਤੇ ਗੁਰਸੇਵਕ ਸਿੰਘ ਵੀ ਕਹਿੰਦੇ ਆ, ਗੁਰਸੇਵਕ ਸਿੰਘ ਨੇ ਹਿੰਮਤ ਕੀਤੀ, ਆ ਕੇ ਸੁਪਰੀਮ ਕੋਰਟ ਦੇ ਵਿੱਚ ਕੇਸ ਚੈਲੰਜ ਕੀਤਾ ਕਿ ਜੀ ਇਹ ਗੱਲ ਬਿਲਕੁਲ ਗਲਤ ਆ ਕਿ ਪੰਜਾਬ ਵਿੱਚ ਮਾਹੌਲ ਠੀਕ ਨਹੀਂ, ਇਹ ਜਿਹੜੇ ਮੁਲਜ਼ਮ ਆ ਰਹਿੰਦੇ ਪੰਜਾਬ ਵਿੱਚ ਆ, ਇਹ ਜਿਹੜੇ ਇਹ ਡੇਰੇ ਵਾਲੇ ਆ ਪੰਜਾਬ ਦੇ ਵਿੱਚ ਆਪਣੇ ਸਮਾਗਮ ਕਰਦੇ ਆ, ਸ਼ਰੇਆਮ ਕਰਦੇ ਆ, ਕੋਈ ਉਹਨਾਂ ਤੇ ਰੋਕ ਨਹੀਂ ਵੀ ਉੱਥੇ ਤਾਂ ਕੋਈ ਰੋਕ ਨਹੀਂ, ਰਹਿੰਦੇ ਉੱਥੇ ਆ, ਸਮਾਗਮ ਉੱਥੇ ਕਰਦੇ ਆ, ਪਰ ਜਦੋਂ ਕੇਸ ਲੜਨ ਦੀ ਵਾਰੀ ਆਉਂਦੀ ਹੈ ਤਾਂ ਮਾਹੌਲ ਖਰਾਬ ਹੋ ਗਿਆ। ਤਾਂ ਇਹ ਕਰਕੇ ਉਹਨਾਂ ਨੇ ਸੁਪਰੀਮ ਕੋਰਟ 'ਚ ਅਪੀਲ ਕੀਤੀ ਆ ਤੇ ਸੁਪਰੀਮ ਕੋਰਟ ਦੇ ਵਿੱਚ ਮੈਂ ਇਹ ਸੇਵਕ ਸਿੰਘ ਦਾ ਵਕੀਲ ਬਣ ਕੇ ਪੇਸ਼ ਹੋਇਆ ਉਹਦਾ। ਤੇ ਆਹ ਸੁਪਰੀਮ ਕੋਰਟ ਦੇ ਵਿੱਚ ਦੇਖੋ, ਪਹਿਲੀ ਸਤੰਬਰ ਨੂੰ ਆ ਆਰਡਰ ਆਇਆ, ਇਹ ਸੁਪਰੀਮ ਕੋਰਟ ਦਾ ਆਰਡਰ ਆਇਆ ਔਰ ਸੁਪਰੀਮ ਕੋਰਟ ਨੇ ਇਹ ਸੇਵਕ ਸਿੰਘ ਦੇ ਦੋ ਮੋਗੇ ਦੇ ਦੋ ਕੇਸ ਆ, ਉਹ 'ਚ ਸਟੇ ਦਿੱਤੀ ਹੈ, ਸਟੇ ਦਿੱਤੀ ਹੈ ਸੁਪਰੀਮ ਕੋਰਟ ਨੇ ਉਹ ਦੋ ਕੇਸ ਸੇਵਕ ਇਹ ਜੋ ਸੇਵਕ ਸਿੰਘ ਵਾਲੇ ਨੇ। ਪਰ ਦੂਜੇ ਕੇਸਾਂ ਵਿੱਚ ਕਿਉਂਕਿ ਪੰਜਾਬ ਸਰਕਾਰ ਆਈ ਨਹੀਂ, ਫਰੀਦਕੋਟ ਦੇ ਕੇਸ, ਬਠਿੰਡੇ ਦੇ ਕੇਸ, ਉਹਨਾਂ ਵਿੱਚ ਕੋਈ ਸਟੇ ਨਹੀਂ ਕਿਉਂਕਿ ਸਰਕਾਰ ਨਹੀਂ। ਮੈਂ ਅੱਜ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਚਿੱਠੀ ਲਿਖੀ ਆ ਤੇ ਉਹਨਾਂ ਨੂੰ ਇਹ ਕਿਹਾ ਕਿ ਬੜੀ ਹੈਰਾਨੀ ਦੀ ਗੱਲ ਆ ਕਿ ਪੰਜਾਬ ਸਰਕਾਰ ਨੇ ਇਹ ਗੱਲ ਮੰਨ ਲਿਆ ਕਿ ਪੰਜਾਬ ਦੇ ਵਿੱਚ ਮਾਹੌਲ ਠੀਕ ਨਹੀਂ। ਤੇ ਮੈਂ ਨਾਲ ਉਹਨਾਂ ਨੂੰ ਬੇਨਤੀ ਵੀ ਕੀਤੀ ਆ ਕਿ ਪੰਜਾਬ ਹੁਣ ਇਸ ਕੇਸ ਦੇ ਵਿੱਚ ਸੁਪਰੀਮ ਕੋਰਟ ਨੇ ਅਗਲੀ ਡੇਟ ਤੇਰਾਂ ਅਕਤੂਬਰ ਦੀ ਦਿੱਤੀ ਹੈ ਵੀ ਪੰਜਾਬ ਸਰਕਾਰ ਜਲਦੀ ਤੋਂ ਜਲਦੀ ਇਹ 'ਚ ਅਪੀਲ ਫਾਈਲ ਕਰਾਵੇ ਤਾਂ ਕਿ ਤੇਰਾਂ ਅਕਤੂਬਰ ਨੂੰ ਇਹ ਕੇਸ ਵੀ ਨਾਲ ਲੱਗਣ ਤੇ ਇਹਨਾਂ ਵਿੱਚ ਵੀ ਨਾਲ ਸਟੇ ਮਿਲ ਜਾਏ, ਇਹ ਮਿਲ ਜਾਏ। ਤੇ ਮੈਂ ਹੁਣ ਤੁਹਾਨੂੰ ਅੱਜ ਸਾਰਿਆਂ ਨੂੰ ਇਸ ਕਰਕੇ ਦੱਸ ਰਿਹਾ ਕਿ ਸਾਰੇ ਜ਼ੋਰ ਪਾਓ, ਸਰਕਾਰ, ਪੰਜਾਬ ਸਰਕਾਰ ਦੇ ਉੱਤੇ ਕਿ ਪੰਜਾਬ ਸਰਕਾਰ ਵੀ ਇਹਨਾਂ ਦੇ ਅਗੇਂਸਟ, ਜੋ ਪੰਜਾਬ ਹਰਿਆਣਾ ਹਾਈ ਕੋਰਟ ਦਾ ਫੈਸਲਾ, ਉਹਦੇ ਅਗੇਂਸਟ ਅਪੀਲ ਪਾਵੇ। ਤੇ ਮੈਨੂੰ ਇੱਕ ਖਬਰ ਇਹ ਵੀ ਮਿਲੀ ਆ ਕਿ ਉਹਨਾਂ ਨੇ, ਕਿਉਂਕਿ ਗੁਰਸੇਵਕ ਸਿੰਘ ਨੇ ਆ ਕੇ ਸੁਪਰੀਮ ਕੋਰਟ ਤੋਂ ਸਟੇ ਲੈ ਲਈ, ਮੈਨੂੰ ਇੱਕ ਖਬਰ ਮਿਲੀ ਆ ਕਿ ਗੁਰਸੇਵਕ ਸਿੰਘ ਤੇ ਵੀ ਇਹ ਡ- ਇਹਨਾਂ ਨੇ, ਡੇਰੇ ਵਾਲਿਆਂ ਨੇ ਹਮਲਾ ਕਰ ਹਮਲਾ ਕਰ ਦਿੱਤਾ। ਸਮਾਂ ਮਿਲ ਕੇ ਹਮਲੇ ਇਹਨਾਂ ਤੇ ਹੋ ਰਹੇ ਆ ਜੋ ਇਹ ਕੇਸਾਂ ਨੂੰ ਸਿੱਖਾਂ ਵੱਲੋਂ ਜੋ ਅ- ਪੈਰਵਾਈ ਕਰ ਰਹੇ ਆ, ਉਹਨਾਂ ਤੇ ਹਮਲੇ ਹੋ ਰਹੇ ਆ। ਡੇਰੇ ਵਾਲਿਆਂ ਅ, ਉੱਥੇ ਸ਼ਰੇਆਮ ਆਪਣੀਆਂ ਸਮਾਗਮ ਕਰ ਰਹੇ ਆ ਤੇ ਉਦੋਂ ਮਗਰੋਂ ਕਿਹਾ ਜਾ ਰਿਹਾ ਜੀ ਕਿ ਇੱਥੇ ਦਾ ਮਾਹੌਲ ਹੀ ਠੀਕ ਨਹੀਂ, ਇਹ ਡੇਰੇ ਵਾਲਿਆਂ ਨੂੰ ਤਾਂ ਇੱਥੇ ਹੋਣੀ ਪੰਜਾਬ ਦੇ ਤਾਂ ਫੇਅਰ ਟਰਾਇਲ ਹੀ ਨਹੀਂ ਹੋ ਸਕਦਾ। ਤੋ ਮੇਰੀ ਇਹ ਬੇਨਤੀ ਆ ਪੰਜਾਬ ਸਰਕਾਰ ਨੂੰ ਵੀ ਕਿ ਜਲਦੀ ਤੋਂ ਜਲਦੀ ਅਪੀਲ ਫਾਈਲ ਕੀਤੀ ਜਾਵੇ ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਵੀ ਇਸ ਗੱਲ ਦੀ ਬੇਨਤੀ ਆ ਕਿ ਪੰਜਾਬ ਸਰਕਾਰ ਤੇ ਜ਼ੋਰ ਪਾਓ ਕਿ ਇਹਨਾਂ ਕੇਸਾਂ ਜਲਦੀ ਅਪੀਲ ਫਾਈਲ ਕੀਤੀ ਜਾਵੇ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।